ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਟਰਾਲੀਆਂ ਟਰਾਲੇ ਬਾਈ ਖੁਦ ਤਿਆਰ ਕਰਦੇ ਨੇ, ਇੱਕ ਜ਼ਿਮੀਂਦਾਰ ਭਰਾ ਨੇ, ਖੁਦ ਦੀ ਫਰਮ ਹੈ। ਪਿੰਡ ਬਾਲੀਆਂ ਦੇ ਵਿੱਚ ਖੜੇ ਆਂਗੇ, ਕੱਟੂ ਰੋਡ ਬਾਲੀਆਂ, ਗ੍ਰੀਨ ਪੈਲਸ। ਤੇ ਜਿਹੜੀ ਫਰਮ ਦਾ ਨਾਮ ਹੈਗਾ ਉਹ ਅਰਜਵਿੰਦਰਾ ਜਸਵਿੰਦਰਾ ਜਸਵਿੰਦਰਾ ਐਗਰੀ ਵਰਕਸ ਦੇ ਨਾਮ ਤੇ ਇਹਨਾਂ ਦੀ ਫਰਮ ਹੈ।
ਜਸ ਜਸਵਿੰਦਰ, ਹਾਂਜੀ।
ਜੇ ਤੁਸੀਂ ਨਵੇਂ ਟਰਾਲੇ ਤੇ ਕਰਵਾਉਣਾ ਕਿਸੇ ਤਰ੍ਹਾਂ ਦਾ ਵੀ, ਉਹ ਕਰ ਦੇਣਗੇ ਬਾਈ। ਜੇ ਇਕੱਲਾ ਜਾਲ ਲਵਾਉਣਾ ਤਾਂ ਜਾਲ ਵੀ ਲੱਗ ਜੂਗਾ। ਬਾਕੀ ਜੇ ਕਿਸੇ ਭਰਾ ਨੇ ਲਿਫਟ ਲਵਾਉਣੀ ਹੈ, ਪੰਪ ਲਵਾਉਣਾਗਾ, ਉਹ ਵੀ ਲੱਗ ਜੂਗਾ। ਤੇ ਬਾਈ ਆਪਣੇ ਨਾਲ ਹੈ, ਜਾਣਕਾਰੀ ਸਾਂਝੀ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਬਾਈ ਜੀ?
ਜਮਾਂ ਚੜ੍ਹਦੀ ਕਲਾ ਬਾਈ ਜੀ।
ਅੱਛਾ, ਜੇ ਆਪਾਂ ਹੁਣ ਆਹ ਟਰਾਲੇ ਦੀ ਗੱਲ ਕਰੀਏ ਬਾਈ, ਕਿੰਨੇ ਫੁੱਟ ਦੇ ਵਿੱਚ ਤਿਆਰ ਕੀਤਾ ਬਈ ਟਰਾਲਾ ਇਹ?
ਇਹ ਸੋਲਾਂ ਫੁੱਟ ਦੇ ਵਿੱਚ ਤਿਆਰ ਕੀਤਾ ਜੀ।
ਸੋਲਾਂ ਬਾਈ ਸੱਤ ਦਾ।
ਹਾਂਜੀ।
ਠੀਕ ਹੈ। ਜੇ ਆਪਾਂ ਮਟੀਰੀਅਲ ਦੀ ਗੱਲ ਕਰੀਏ ਬਾਈ ਜੀ, ਹੁੱਕ ਤੋਂ ਗੱਲ ਕਰੀਏ ਤਾਂ ਹੁੱਕ ਕਿਹੜੀ ਲੱਗੀ ਹੈ ਇਹਦੇ, ਕਿੰਨੇ?
ਇਹਦੇ ਮੱਛੀ ਹੁੱਕਾ ਜੀ, ਤਿੰਨ ਇੰਚੀ ਹੁੱਕ ਲੱਗੀ ਹੋਈ ਹੈ ਜੀ।
ਤਿੰਨ ਇੰਚੀ।
ਹਾਂਜੀ।
ਠੀਕ ਹੈ। ਜੇ ਇਹਦੀ ਬਾੜ ਦੀ ਗੱਲ ਕਰੀਏ, ਕਿੰਨੇ ਐਮ ਐਮ ਦੀ ਲੱਗੀ ਹੈ, ਕਿਹੜੀ ਲੱਗੀ ਹੈ?
ਇਹਦੀ ਦਸ ਗੇਜ ਦੀ ਬਾੜ ਲੱਗੀ ਹੈ ਟਾਟਾ ਦੀ।
ਟਾਟਾ ਦੀ।
ਹਾਂਜੀ।
ਟਾਟਾ ਦਾ ਮਾਲ ਲੱਗਿਆ ਜੀ।
ਹਾਂਜੀ।
ਬਾਕੀ ਜਿਸ ਤਰ੍ਹਾਂ ਦਾ ਲਵਾਉਣਾ ਹਨਾ, ਉਹ ਉਹ ਡਿਮਾਂਡ ਤੇ ਉਸ ਤਰ੍ਹਾਂ ਦਾ ਲੱਗ ਜੂਗਾ।
ਹਾਂਜੀ, ਉਹ ਡਿਮਾ ਹਾਂਜੀ, ਡਿਮਾਂਡ ਤੇ ਜੀ।
ਜੇ ਆਪਾਂ ਇਹਦੇ ਗੱਲ ਕਰੀਏ ਵੀਰੇ ਫਰਸ਼ ਦੀ, ਉਹ ਕੈ ਐਮ ਐਮ ਦਾ ਲਾਉਣੇ ਹੋਗੇ?
ਪੰਜ ਐਮ ਐਮ ਦਾ, ਚਾਰ ਐਮ ਐਮ ਦਾ ਜੋ ਡਿਮਾਂਡ ਆ ਜੀ।
ਜੋ ਡਿਮਾਂਡ ਹੈਗੀ।
ਹਾਂਜੀ।
ਠੀਕ ਹੈ। ਜੇ ਆਪਾਂ ਇਹਦੀ ਹੱਬਾਂ ਦੀ ਗੱਲ ਕਰੀਏ
ਇਹ ਦਸ ਨਟੀਆਂ ਆਪਾਂ ਵਰਤਦੇ ਹਾਂ ਜੀ।
ਤੇ ਬੈਰਿੰਗ ਵਗੈਰਾ ਕਿਹੜਾ ਰਹਿੰਦਾ ਇਹਦੇ ਵਿੱਚ ਮੇਨ?
ਉਹ ਵੀਹ, ਬਾਈ, ਚੌਵੀ, ਜੋ ਗਾਹਕ ਤੇ ਡਿਪੈਂਡ ਆ ਜੀ।
ਗਾਹਕ ਤੇ ਡਿਪੈਂਡ ਹੈਗਾ।
ਹਾਂਜੀ।
ਜੇ ਹਿੱਸੇ ਦੀ ਗੱਲ ਕਰੀਏ ਟਰਾਲੇ ਦੇ ਬਈ, ਹਿੱਸਾ ਕਿੰਨੇ ਇੰਚ ਦੇ ਵਿੱਚ ਲੱਗਿਆਗਾ?
ਇਹ ਪੰਜ ਇੰਚ ਦੇ ਵਿੱਚ ਟਾਟਾ ਦਾ ਲੱਗਿਆ ਹੈ ਜੀ ਹਿੱਸਾ ਇਹਦੇ।
ਹਿੱਸਾ।
ਹਾਂਜੀ।
ਤੇ ਆਪਣਾ ਚੈਨਰ ਕੈ ਇੰਚੀ ਆ ਗਏ ਇਹ?
ਇਹ ਦਸ ਇੰਚੀ ਆ ਗਏ ਜੀ।
ਚੈਨਰ ਦਸ ਇੰਚੀ ਆ ਗਏ।
ਹਾਂਜੀ।
ਠੀਕ ਹੈ। ਬੱਤੇ ਕੈ ਐਮ ਐਮ ਦੇ ਆ ਗਏ ਬਾਈ?
ਇਹ ਚਾਰ ਇੰਚੀ ਬੱਤੇ ਆ ਗਏ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਇਸ ਤਰ੍ਹਾਂ ਇਹ ਟਰਾਲੀ ਹੋਈ ਹੈ। ਤੇ ਇਹ ਦੂਜੇ ਪਾਸੇ ਖੜੀ ਹੈ ਜਿਹੜੀ ਟਰਾਲੀ ਖੜੀ ਹੈ, ਇਹ ਗਿਆਰਾਂ ਸਾਢੇ ਛੇ ਦੇ ਵਿੱਚ। ਇਹ ਵੀ ਬਾਈ ਨੇ ਜਿਵੇਂ ਸੇਮ ਦੱਸਿਆ ਤੁਸੀਂ ਹੈ ਨਾ, ਕਿੰਨੇ ਗੇਜ ਦੇ ਵਿੱਚ ਤਿਆਰ ਕਰਵਾਉਣੀ ਹੈ, ਉਨੇ ਗੇਜ ਦੇ ਵਿੱਚ ਤਿਆਰ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਐਮ ਐਮ ਦੀ ਮਤਲਬ ਫਰਸ਼ ਲਵਾਉਣੀ ਹੈ, ਉਹ ਲੱਗ ਜੂਗੀ।
ਹਾਂਜੀ, ਉਹ ਜੋ ਗਾਹਕ ਤੇ ਡਿਪੈਂਡ ਆ ਜੀ।
ਬਿਲਕੁਲ। ਜਿਹੜੇ ਤੁਹਾਡੇ ਦੋਨੇ ਟਰਾਲੇ ਖੜੇ ਨੇ ਆਪਾਂ ਦਿਖਾਤੇ।
ਹਾਂਜੀ। ਹਾਂਜੀ।
ਮੇਨ ਗੱਲ ਆ ਜਾਂਦੀ ਆ ਬਾਈ ਇੱਕ ਕੁਆਲਿਟੀ ਦੀ, ਵੀ ਰੰਗ ਪੇਂਟ ਦੀ ਕਿੰਨੀ ਕੁ ਤਸੱਲੀ ਰਹਿੰਦੀ ਹੈ ਤੁਹਾਡੀ?
ਹਾਂਜੀ। ਜਿਹੜਾ ਅਸੀਂ ਰੰਗ ਕਰਦੇ ਦਸ ਸਾਲ ਦੀ ਗਰੰਟੀ ਹੈ ਜੀ। ਦਸ ਸਾਲ ਖਰਾਬ ਨਹੀਂ ਹੁੰਦਾ ਜੀ।
ਦਸ ਸਾਲ ਦੀ। ਅੱਛਾ, ਵੀ ਵਧੀਆ ਕੁਆਲਿਟੀ ਦਾ ਜਾਣੀ ਕਿ ਵਰਤਦੇ ਹੋ।
ਹਾਂਜੀ, ਐਸਪਾ ਦਾ ਰੰਗ ਕਰਦੇ ਆ ਜੀ, ਪੂਰਾ ਸਿਰਾ ਫਸਟ ਕਲਾਸ ਜੀ।
ਠੀਕ ਹੈ।
ਹਾਂਜੀ।
ਤੇ ਦੂਜਾ ਆ ਜਾਂਦਾ ਆਪਣਾ ਜਿੱਕ ਵਗੈਰਾ ਦਾ, ਕਿੰਨਾ ਕੁ ਟਾਈਮ ਦੀ ਗਾਰੰਟੀ ਵਾਰੰਟੀ ਹੁੰਦੀ ਹੈ?
ਜੈਕ ਦੀ ਇੱਕ ਸਾਲ ਦੀ ਗਰੰਟੀ ਹੁੰਦੀ ਹੈ ਜੋ ਪਿੱਛੋਂ ਆਉਂਦੀ ਆ।
ਠੀਕ ਹੈ।
ਹਾਂਜੀ।
ਤੇ ਠੀਕ ਹੈ।
ਪਹਿਲੀ ਗੱਲ ਤਾਂ ਹੁੰਦਾ ਹੀ ਨਹੀਂ ਕੁਛ ਜੀ, ਉਹ ਵੀਹ ਸਾਲ ਨਹੀਂ ਜੈਕ ਖਰਾਬ ਹੁੰਦਾ ਜੀ।
ਹੂੰ। ਤੇ ਉਸ ਤੋਂ ਅੱਗੇ ਜਿਹੜਾ ਕੰਮ ਆ ਗਿਆ ਬਾਈ, ਜਿਵੇਂ ਥੋੜੀ ਸਫਾਈ ਦੀ ਗੱਲ ਕਰੀਏ, ਸਫਾਈ ਆਪਾਂ ਤੁਹਾਨੂੰ ਬਿਨਾਂ ਰੰਗ ਪੇਂਟ ਵਾਲੇ ਵੀ ਟਰਾਲੀ ਦਿਖਾ ਦਿੰਨੇ ਆ ਵੀ ਜਿਹੜੀ ਸਫਾਈ ਹੈਗੀ ਇਹਨਾਂ ਦੀ ਬਹੁਤ ਘੈਂਟ ਹੈ ਹਨਾ ਟਰਾਲੀ।
ਹਾਂਜੀ।
ਬਾਕੀ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਇੱਕ ਗੱਲ ਨਾਲ ਦੀ ਨਾਲ ਹੋਰ ਆ ਜਾਂਦੀ ਹੈ ਬਾਈ, ਜਿਵੇਂ ਵੱਡੀ ਗੱਲ ਆ ਗਈ ਰੇਟ ਦੇ ਵਿੱਚ ਜਿਹੜੀਆਂ ਤੁਸੀਂ ਟਰਾਲੀਆਂ ਤਿਆਰ ਕਰਦੇ ਹੋਗੇ ਬਾਈ, ਉਹ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇਗੇ ਵੀਡੀਓ ਦੇਖ ਰਹੇ ਨੇਗੇ, ਉਹ ਤੁਹਾਡੇ ਕੋਲੇ ਪਹੁੰਚਣਗੇ ਤਾਂ ਰੇਟ ਦੇ ਵਿੱਚ ਕੀ ਫਰਕ ਰਹੂਗਾ?
ਹਾਂਜੀ। ਹਾਂਜੀ ਹਾਂਜੀ। ਰੇਟ ਤਾਂ ਸਾਡਾ ਮਾਰਕੀਟ ਨਾਲੋਂ ਘੱਟ ਹੋਊਗਾ ਜੀ, ਅਤੇ ਸਾਡੀ ਜਿਹੜੀ ਕੁਆਲਿਟੀ ਆ ਉਹ ਮਾਰਕੀਟ ਨਾਲੋਂ ਵੀ ਵਧੀਆ ਹੋਊ।
ਠੀਕ ਹੈ, ਵਧੀਆ ਹੋਊਗੀ, ਇਹ ਗੱਲ ਦਾ ਇੰਨਾ ਕੁ ਦਾਅਵਾ ਹੈਗਾਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਜਿਹੜੇ ਭਰਾ ਦੇਖੀ ਜਾਂਦੇ ਨੇ ਇਹ ਚੀਜ਼ ਨੋਟ ਕਰ ਲਿਓ।
ਹਾਂਜੀ
ਬਾਈ ਕਹਿੰਦੇ ਵੀ ਜਿਹੜੀ ਚੀਜ਼ ਕਹੀ ਹੈ ਉਹਦੇ ਨਾਲੋਂ ਵੱਧ ਕੇ ਹੋਊਗੀ, ਇੱਕ ਹੀ ਹੋਊਗੀ, ਤੇ ਰੇਟ ਦੇ ਵਿੱਚ ਬਾਈ ਉੱਨੀ ਹੋਊਗਾ, ਇੱਕੀ ਨਹੀਂ ਹੋਊਗਾ, ਇਹ ਚੀਜ਼ ਹੈਗੀ ਆ।
ਹਾਂਜੀ ਹਾਂਜੀ
ਤੇ ਬਾਕੀ ਜਿਵੇਂ ਹੋਰ ਟਰਾਲੇ ਟਰਾਲੀਆਂ ਤੁਹਾਨੂੰ ਵਰਕਸ ਵੀ ਅੱਗੇ ਦਿਖਾ ਦੇਣਾ, ਬਾਈ ਤਿਆਰ ਕਰੀ ਜਾਂਦਾ। ਤੇ ਅੱਛਾ, ਜੇ ਕਿਸੇ ਭਰਾ ਨੇ ਭਰਾ ਹਨਾ ਤਿਆਰ ਕਰਵਾਉਣੀ ਹੈ ਟਰਾਲੀ, ਤਾਂ ਕਿੰਨੇ ਕੁ ਦਿਨ ਪਹਿਲਾਂ ਤੁਹਾਡੇ ਨਾਲ ਸੰਪਰਕ ਕਰਨਾ ਪਊਗਾ?
ਹਾਂਜੀ ਹਾਂਜੀ। ਦਸ ਪੰਦਰਾਂ ਵੀਹ ਦਿਨ ਪਹਿਲਾਂ ਕਰਨਾ ਪਊਗਾ ਜੀ।
ਦਸ ਪੰਦਰਾਂ ਦਿਨ ਪਹਿਲਾਂ ਬੁਕਿੰਗ ਕਰਾਉਣੀ ਪਊਗੀ, ਤੇ ਇਹ ਸਾਈ ਤੇ ਤਿਆਰ ਹੁੰਦੀਆਂ ਨੇਗੀਆਂ।
ਹਾਂ ਹਾਂ ਹਾਂਜੀ। ਇਹ ਸਾਈ 'ਤੇ ਤਿਆਰ ਕਰਦੇ ਹਾਂ ਜੀ।
ਠੀਕ ਹੈ, ਰੇਟ ਵਗੈਰਾ ਫਿਰ ਮੌਕੇ ਤੇ ਹੀ ਹੁੰਦਾ ਬਾਈ?
ਰੇਟ ਮੌਕੇ 'ਤੇ ਜੀ। ਹਾਂਜੀ, ਉਹ ਕੁਆਲਿਟੀ ਦੇ ਹਿਸਾਬ ਨਾਲ ਜੋ ਵਾਲੇ ਨੂੰ ਕੁਆਲਿਟੀ ਤਿਆਰ ਕਰਾਉਣੀ ਆ, ਉਹ ਹਿਸਾਬ ਨਾਲ ਰੇਟ ਤਿਆਰ ਹੋਊਗਾ ਜੀ।
ਮੌਕੇ ਤੇ ਹੀ ਹੋਊਗਾ ਬਿਲਕੁਲ। ਅੱਠ ਇੰਚੀ ਕਰਾਉਣੀ ਹੈ, ਦਸ ਕਰਾਉਣੀ ਹੈ, ਕਿੰਨੇ ਐਮਐਮ ਚਾਦਰ ਲਵਾਉਣੀ ਹੈ ਹਨਾ।
ਹਾਂਜੀ ਹਾਂਜੀ। ਕਿੰਨੇ ਐਮ ਐਮ? ਹਾਂਜੀ ਹਾਂਜੀ।
ਠੀਕ ਹੈ, ਤੇ ਆਹ ਜਿਹੜੀ ਆਪਾਂ ਟਰਾਲੀ ਦੀ ਗੱਲ ਕਰੀਏ, ਇਹਦੇ ਵਿੱਚ ਕਿੰਨੇ ਐਮਐਮ ਦਾ ਲੱਗਿਆ ਫਰਸ਼ ਜੀ?
ਇਹਦੇ ਪੰਜ ਐਮ ਐਮ ਦਾ ਲੱਗਿਆ ਹੈ ਜੀ।
ਪੰਜ ਐਮਐਮ ਦਾ।
ਹਾਂਜੀ।
ਬਾੜ
ਬਾੜ ਦਸ ਗੇਜ ਦੀ ਲੱਗੀ ਹੋਈ ਹੈ ਜੀ।
ਦਸ ਗੇਜ ਦੀ। ਠੀਕ, ਹੂੰ, ਠੀਕ ਹੈ ਜੀ।
ਫਰਸ਼ ਟਾਟਾ ਦਾ ਲੱਗਿਆ ਹੋਇਆ ਜੀ, ਸਾਈਡ ਟਾਟਾ ਦੀ ਲੱਗੀ ਹੋਈ ਆ, ਜੰਡੂ ਦਾ ਤੇ ਮਾਲ ਲੱਗਿਆ ਹੈ ਦੂਜਾ।
ਜੰਡੂ ਦਾ ਮਾਲ, ਚੰਗੀ ਯਾਨੀ ਕਿ ਪੂਰੀ ਚੰਗੀ ਟਰਾਲੀ ਤਿਆਰ ਹੋਈ ਵੀ ਹੈ ਇਹ।
ਪੂਰੀ ਵਧੀਆ ਫਸਟ ਕਲਾਸ। ਹਾਂਜੀ।
ਠੀਕ ਹੈ, ਕਿੰਨੇ ਕੁ ਕੁਆਂਟਲ ਦੀ ਇਹ ਮਿਨੀਮਮ ਤਿਆਰ ਹੋ ਗਈ ਹੋਊਗੀ ਜੀ?
ਇਹ ਇੱਕੀ ਕੁਇੰਟਲ ਦੀ ਤਿਆਰ ਹੈ ਜੀ। ਆਹ ਵੀਹ ਕੁਇੰਟਲ ਦੀ ਤਿਆਰ ਹੈ ਜੀ।
ਇੱਕੀ ਕੁਆਂਟਲ ਦੀ, ਇਹ ਵੀਹ ਕੁਆਂਟਲ ਦੀ, ਤੇ ਟਰਾਲਾ
ਹਾਂਜੀ। ਇਹ ਹੈਗਾ ਜੀ ਤੀਹ ਕੁਇੰਟਲ ਦਾ ਜੀ।
ਤੀਹ ਕੁਆਂਟਲ ਦਾ। ਬਾਕੀ ਡਿਮਾਂਡ ਦੀ ਗੱਲ ਖੜਦੀ ਹੈ ਹਨਾ।
ਹਾਂਜੀ। ਉਹ ਡਿਮਾਂਡ ਦਾ ਚਾਹੇ ਚਾਲੀ ਕੁਇੰਟਲ ਦਾ ਤਿਆਰ ਕਰਾ ਲਓ, ਪੰਤਾਲੀ ਦਾ ਤਿਆਰ ਕਰਾ ਲਓ, ਪੈਂਤੀ ਦਾ ਤਿਆਰ ਕਰਾ ਲਓ, ਜੋ ਮਾਲ 'ਤੇ ਡਿਪੈਂਡ ਆ।
ਹਾਂ ਬਿਲਕੁਲ। ਤੇ ਇੱਕ ਵਾਰ ਮੈਂ ਫੇਰ ਦੁਬਾਰਾ ਦੱਸ ਦਿੰਦਾ ਲੋਕੇਸ਼ਨ, ਇਹ ਪਿੰਡ ਬਾਲੀਆਂ ਦੇ ਵਿੱਚ ਖੜੇ ਆ, ਕੱਟੂ ਬਾਲੀਆਂ ਰੋਡ ਪੈ ਜਾਂਦਾ ਜੀ। ਜਸਵਿੰਦਰ ਐਗਰੀ ਵਰਕਸ ਇਹਨਾਂ ਦੀ ਫਰਮ ਦਾ ਨਾਮ ਹੈ।